ਜੋ ਅੱਜ ਆਪਾਂ ਥਾਣਾ ਸਰਹਾਲੀ ਦੇ ਵਿੱਚ ਧਰਨਾ ਲਾ ਕੇ ਬੈਠੇ ਆ, ਇਹ ਸਾਨੂੰ ਲੋੜ ਕਿਉਂ ਪਈ? ਅਸੀਂ ਐਸਐਚਓ ਸਾਹਿਬ ਨੂੰ ਪਹਿਲਾਂ ਜਦੋਂ ਆਣ ਕੇ ਗੱਲ ਕੀਤੀ ਤੇ ਉਹਨਾਂ ਨੇ ਗੱਲ ਕਹੀ ਕਿ ਮੈਂ ਗੱਡੀ ਦੇ ਵਿੱਚ ਇਹ ਵੀਡੀਓ ਵੇਖੀ ਤੇ ਮੇਰਾ ਆਪਣਾ ਮਨ ਬੜਾ ਪਰੇਸ਼ਾਨ ਹੋਇਆ ਕਿ ਇਹ ਕੀ ਬੱਚਿਆਂ ਵਾਲੀਆਂ ਹਰਕਤਾਂ ਕਰਨ ਡਏ ਆ, ਕਿਸੇ ਦੇ ਅਕਸ ਨੂੰ ਸੱਟ ਕਿੱਦਾਂ ਮਾਰਨ ਡਏ ਆ। ਪਰ ਵੇਖਣ ਵਾਲੀ ਗੱਲ ਇਹ ਆ ਵੀ ਕਾਰਵਾਈ ਕੋਈ ਨਹੀਂ ਕੀਤੀ। ਅਸੀਂ ਆਸ ਰੱਖਦੇ ਆ ਜਿਹੜਾ ਪ੍ਰਸ਼ਾਸਨ ਆ ਉਹ ਤਾਂ ਸੱਚੇ ਬੰਦੇ ਦੀ ਕੋਈ ਗੱਲ ਸੁਣੇ। ਹੁੰਦਾ ਇੱਥੇ ਉਲਟ ਆ। ਜੇ ਮੈਂ ਤੁਹਾਨੂੰ ਗੱਲ ਦੱਸਾਂ, ਸਾਡੇ ਪਿੰਡ ਦੇ ਵਿੱਚ ਇੱਕ ਭਲੇ ਮਾਨਸ ਬੰਦਿਆਂ ਨੇ ਵਿਚਾਰਿਆਂ ਨੇ ਮੋਟਰਸਾਈਕਲ ਲੈ ਲਿਆ, ਸਾਲ ਹੋ ਗਿਆ। ਇਹ ਪੁਲਿਸ ਪ੍ਰਸ਼ਾਸਨ ਦੀਆਂ ਗੱਲਾਂ ਵਾ। ਸਾਲ ਹੋ ਗਿਆ ਮੋਟਰਸਾਈਕਲ ਲਿਆ ਉਹਨਾਂ ਨੇ ਤੇ ਉਹਨਾਂ ਨੇ ਕੀ ਕੀਤਾ ਵੀ ਅਸੀਂ ਨੰਬਰ ਪਲੇਟ ਜਿਹੜੀ ਆ ਉਹ ਅਪਲਾਈ ਕੀਤੀ ਵੀ ਉਹ ਆਨਲਾਈਨ ਬੋਲਦਾ, ਉਹਦੇ ਨੰਬਰ ਪਲੇਟ ਅਪਲਾਈ ਕਰ ਦਿੰਦੇ ਆ। 2007 ਮਾਡਲ ਆ, 16,000 ਦਾ ਮੋਟਰਸਾਈਕਲ ਲਿਆ ਉਹਨਾਂ ਨੇ। ਜਿਹਦੇ ਕੋਲ ਲਿਆ ਉਹਦੇ ਕੋਲ ਸਾਰਾ ਕੁਝ ਲਿਖਾ ਕੇ ਲਿਆ ਉਹਨਾਂ ਨੇ, ਆਰਸੀ ਸਾਰਾ ਕੁਝ ਉਹਨਾਂ ਦੇ ਕੋਲ ਆ। ਜਦੋਂ ਉਹਨਾਂ ਨੇ ਅਪਲਾਈ ਕੀਤਾ, ਨੰਬਰ ਪਲੇਟ ਅਪਲਾਈ ਕੀਤੀ ਤੇ ਉਹ ਘਰ ਲਾਉਣ ਵਾਲਾ ਆਇਆ ਤੇ ਕਹਿੰਦੇ ਉਹਨਾਂ ਨੇ ਵੇਖਿਆ, ਕਹਿੰਦੇ ਇੰਜਨ ਨੰਬਰ ਇਹਦਾ ਮਿਲਦਾ ਵਾ, ਚੈਸੀ ਨੰਬਰ ਨਹੀਂ ਮਿਲਦਾ। ਉਹ ਡਿੱਗਾ ਡੁੱਗਾ ਹੋਣ ਕਾਰਨ ਕੇ ਜਾਂ ਪੁਰਾਣਾ ਹੋਣ ਕਰਕੇ ਉਹ ਨਹੀਂ ਲੱਭਾ। ਉਹਨੂੰ ਡਿਫੈਕਟਡ ਦੇ ਵਿੱਚ ਪਾਤਾ ਤੇ ਕੁਝ ਮਹੀਨੇ ਬਾਅਦ, ਇੱਕ ਮਹੀਨੇ ਡੇਢ ਮਹੀਨੇ ਬਾਅਦ ਜਿਹੜੇ ਆਪਣੇ ਥਾਣੇਦਾਰ ਆ ਇੱਥੋਂ ਸੀਆਈਏ ਸਟਾਫ ਦੇ, ਉਹ ਲੱਭਦੇ ਲੱਭਦੇ ਘਰੇ ਗਿਆ ਤੇ ਲੱਭ ਕੇ ਜਾ ਕੇ ਤੇ ਕਹਿੰਦੇ ਵੀ ਭਾਈ ਮੋਟਰਸਾਈਕਲ ਲਿਆਓ, ਤੁਹਾਡੇ ਚੋਰੀ ਦਾ ਵਾ। ਉਹਨਾਂ ਨੂੰ ਸਾਰਾ ਦੱਸਿਆ ਗਿਆ ਵੀ ਨਹੀਂ, ਚੋਰੀ ਦਾ ਨਹੀਂ ਆ, ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਮੁੱਲ ਲਿਆ ਵਾ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਆ। ਕਹਿੰਦੇ ਚੱਲ ਕੱਲ੍ਹ ਨੂੰ ਲੈ ਆਇਓ ਉੱਥੇ ਤੇ ਆਪਾਂ ਗੱਲਬਾਤ ਕਰਾਂਗੇ, ਜਿਹਦੇ ਕੋਲੋਂ ਤੁਸੀਂ ਲਿਆ ਵਾ ਉਹਨੂੰ ਵੀ ਲੈ ਆਇਓ। ਜਿਹਦੇ ਕੋਲੋਂ ਲਿਆ ਸੀ ਉਹਨੂੰ ਵੀ ਨਾਲ ਲੈ ਕੇ, ਨਾਲ ਜਥੇਬੰਦੀ ਦੇ ਬੰਦੇ ਗਏ ਆ, ਨਾਲ ਉਹਨਾਂ ਨੂੰ ਲੈ ਕੇ, ਜਿਹਦੇ ਕੋਲ ਤੀਜੇ ਜਾਣੇ ਕੋਲ ਗਾਂਹ ਲਿਆ ਸੀ ਉਹਨੂੰ ਵੀ ਨਾਲ ਲੈ ਕੇ ਗਏ ਉੱਥੇ। ਸੁਣਵਾਈ ਕੋਈ ਨਹੀਂ ਹੋਈ। ਕਹਿੰਦੇ ਮੋਟਰਸਾਈਕਲ ਡੱਕ ਦਿਓ ਇੱਥੇ, ਗੱਲ ਕਰਾਂਗੇ ਬਾਅਦ ਚ, ਸਾਹਿਬ ਇੱਥੇ ਨਹੀਂ ਹੈਗੇ, ਫਲਾਣੇ ਨਾਲ ਬੁਲਾਉਣੇ, ਧਮਾਕੇ ਨਾਲ ਬੁਲਾਉਣੇ। ਅੱਜ ਉਹਨੂੰ ਘੱਟੋ ਘੱਟ 20 ਦਿਨ ਹੋ ਗਏ ਆ, ਭਲੇ ਮਾਨਸ ਬੰਦੇ ਨੂੰ ਖਰਾਬ ਕੀਤਾ ਜਾਣ ਡਿਆ ਵਾ। ਜਿੱਥੇ ਕਿ ਲੋੜ ਸੀਗੀ, ਜੇ ਉਹ ਚੋਰੀ ਦਾ ਵਾ, ਜਿਹੜੇ ਬੰਦੇ ਕੋਲ ਅਸੀਂ ਲਿਆ, ਗਾਂਹ ਉਹਨੂੰ ਪੁੱਛਦੇ ਜਾਂ ਉਹਨੂੰ ਪੁੱਛਦੇ, ਸਾਡਾ ਨੁਕਸਾਨ ਕਿਉਂ ਹੋਣ ਡਿਆ? ਉਲਟਾ 2-3 ਹਜ਼ਾਰ ਰੁਪਈਆ ਗਰੀਬ ਬੰਦੇ ਉੱਤੇ ਲਾ ਕੇ ਬੈਠੇ ਆ ਤੇ ਇਨਸਾਫ ਕੋਈ ਨਹੀਂ। ਥਾਣੇ 'ਚ ਅਜੇ ਵੀ ਮੋਟਰਸਾਈਕਲ ਉੱਥੇ ਲੱਗਾ ਸੀਆਈਏ ਸਟਾਫ। ਜੇ ਸਾਡੀ ਜਥੇਬੰਦੀਆਂ ਦੇ ਬੰਦਿਆਂ ਦੀ, ਜੁੜੇ ਹੋਏ ਬੰਦਿਆਂ ਦੀ ਗੱਲ ਨਹੀਂ ਸੁਣੀ ਜਾਂਦੀ ਤੇ ਆਮ ਬੰਦੇ ਦੀ ਕਿੱਦਾਂ ਸੁਣੀ ਜਾਂਦੀ ਹੋਊਗੀ? ਅਸੀਂ ਇਹ ਦੱਸ ਦੇਣਾ ਚਾਹੁੰਦੇ ਆ, ਇਹ ਜਿਹੜੀ ਫੌਜ ਆ, ਜਥੇਬੰਦਕ ਫੌਜ ਆ, ਇਹ ਸਾਰੀ ਫੌਜ ਜਿਹੜੀ ਆ ਜਥੇਬੰਦਕ ਆ, ਇਹਨਾਂ ਕਿਤੇ ਨਹੀਂ ਜਾਣਾ ਜਿੰਨਾ ਚਿਰ ਇਨਸਾਫ ਨਾ ਮਿਲਿਆ।
ਇਸ ਤਰ੍ਹਾਂ ਦੇ ਅਸੀਂ ਲੱਖਾਂ ਲੋਕਾਂ ਦੇ ਪੈਸੇ, ਸਾਡੇ ਕੋਲ ਬੜੇ ਕੇਸ ਆਉਂਦੇ ਆ। ਹੁਣੇ ਤਾਜ਼ਾ ਤਾਜ਼ਾ ਹੀ ਅਜੇ ਢੋਡੀਆਂ ਦੇ ਵਿੱਚ ਆਪਾਂ ਉਹ 30 ਲੱਖ ਰੁਪਈਆ ਕੋਈ ਜੰਡੀ ਦਾ ਮਾਰ ਕੇ ਬਹਿ ਗਿਆ ਸੀ ਤੇ ਉਹਦਾ ਆਪਾਂ ਘੜਕੇ ਵਾਲੇ ਸਿੰਘਾਂ ਦਾ ਤੇ ਨਿੱਕੇ ਚੋਲੇ ਦਾ ਤੇ ਇੱਕ ਹੋਰ ਸਿੰਘ ਸੀਗਾ, ਤਿੰਨਾਂ ਦਾ ਬਣਾਇਆ। ਜੇ ਇਦਾਂ ਦਾ ਹੀ ਕੰਮ ਕਰਦੇ ਹੋਈਏ, ਦੋਵਾਂ ਧਿਰਾਂ ਨੂੰ ਪਾਸੇ ਰੱਖ ਕੇ ਤੇ ਫਿਰ ਅਸੀਂ ਆਪਸ ਵਿੱਚ ਗੱਲ ਕਰੀਏ ਤੇ ਵਿੱਚ ਪੰਜ ਦਵੰਜੀ ਕਰਦੇ ਹੋਈਏ ਤੇ ਆਹਮੋ ਸਾਹਮਣੇ ਬਹਾ ਕੇ ਦੋਵਾਂ ਧਿਰਾਂ ਨੂੰ ਟੇਬਲ ਤੇ ਪੈਸੇ ਰਖਾ ਕੇ, ਕੋਲੋਂ ਠੰਡੇ ਪਿਆ ਕੇ ਤੇ ਕੋਲੋਂ ਉਹਨਾਂ ਨੂੰ ਪਰਨੇ ਦਿੱਤੇ ਆ ਵੀ ਇਹਨਾਂ 'ਚ ਬੰਨ੍ਹ ਕੇ ਤੇ ਪੈਸੇ ਲੈ ਜਾਓ। ਇਹੋ ਜਿਹੇ ਕੰਮ ਜਥੇਬੰਦੀ ਕਰਦੀ ਆ। ਜੇ ਜਥੇਬੰਦੀ ਸਹੀ ਕੰਮ ਕਰਦੀ ਹੈ ਤੇ ਤਾਂ ਹੀ ਤੁਹਾਡੇ ਲੋਕਾਂ ਦੇ ਵਿਚਰਦੇ ਆ। ਇੰਨੀ ਜਨਤਾ, ਇੰਨੀ ਦੁਨੀਆ ਜਿਹੜੀ ਜੁੜੀ ਆ, ਉਹ ਐਵੇਂ ਨਹੀਂ ਜੁੜੀ। ਜੇ ਆਪਾਂ ਕੋਈ ਸਹੀ ਕੰਮ ਕਰਦੇ ਆ ਤੇ ਤਾਂ ਵਾ। ਪਰ ਜੇ ਸਾਡੀਆਂ ਗੱਲਾਂ ਨਹੀਂ ਸੁਣੀਆਂ ਜਾਣੀਆਂ ਤੇ ਸਾਡੇ ਕੋਲ ਸੁਣਾਉਣ ਦਾ ਤਰੀਕਾ ਤੇ ਇੱਕੋ ਬਚਦਾ। ਅਸੀਂ ਫਿਰ ਦਰੀ ਵਿਛਾ ਕੇ ਬਹਿੰਦੇ ਆ, ਠਰਮੇ ਨਾਲ ਬਹਿੰਦੇ ਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਜੇ ਸਾਨੂੰ ਹੋਰ ਕੋਈ ਕਾਰਵਾਈ ਕਰਨੀ ਪੈਂਦੀ ਆ ਤੇ ਉਹ ਵੀ ਸਾਡੇ ਆਗੂ ਸਾਰੀ ਸਲਾਹ ਕਰਕੇ ਜਿੱਧਰ ਨੂੰ ਜਾਣਾ ਪਿਆ ਉਧਰ ਨੂੰ ਜਾਵਾਂਗੇ। ਪਰ ਅਸੀਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ, ਸਾਡਾ ਇਹ ਸ਼ੌਕ ਨਹੀਂਗਾ, ਅਸੀਂ ਸ਼ੌਕ ਨੂੰ ਨਹੀਂ ਆਏ, ਇਹ ਸਾਡੀ ਮਜਬੂਰੀ ਆ। ਜਦੋਂ ਸਾਡੀ ਗੱਲ ਨਹੀਂ ਸੁਣੋਗੇ ਤੁਸੀਂ, ਇੱਥੇ ਨਹੀਂ ਸੁਣੋਗੇ ਤੇ ਕਿੱਥੇ ਸੁਣਾਵਾਂਗੇ ਜਾ ਕੇ? ਥਾਣਾ ਸਾਡਾ ਵਾ, ਸਾਡੇ ਤੁਸੀਂ ਪਬਲਿਕ ਸਰਵੈਂਟ ਹੋ, ਸਾਡੀ ਗੱਲ ਤੁਹਾਨੂੰ ਸੁਣਨੀ ਪੈਣੀ ਆ। ਜੇ ਗੱਲ ਸੁਣ ਕੇ ਇੰਨੇ ਬੰਦਿਆਂ ਦੀ, 40 ਪਿੰਡਾਂ ਦੇ ਬੰਦੇ ਆਏ ਆ, ਕੀ ਗੱਲ ਇਹ ਝੂਠੇ ਆ ਤੇ ਉਹ ਦੋ ਜਣੇ ਸੱਚੇ ਜਿਹੜੇ ਵੀਡੀਓ ਪਾਉਂਦੇ ਆ? ਜੇ ਅਸੀਂ ਇਹ ਹਿਸਾਬ ਲਾਈਏ, ਜੇ 40 ਪਿੰਡਾਂ ਦੀ ਸੰਗਤ ਇੱਥੇ ਬਹਿ ਸਕਦੀ ਆ, ਕੀ ਦੋ ਬੰਦਿਆਂ ਨੂੰ ਫੜ ਕੇ ਨਹੀਂ ਲਿਆਂਦਾ ਜਾ ਸਕਦਾ? ਉੱਦਾਂ ਜੇ ਕੋਈ ਗੱਲਬਾਤ ਹੁੰਦੀ ਤਾਂ ਉਹਨਾਂ ਨੂੰ ਤੁਸੀਂ ਬੰਦੇ ਨੂੰ ਮਿੰਟੋ ਮਿੰਟੀ ਚੁੱਕ ਕੇ ਤੇ ਅੰਦਰ ਲੈ ਆਉਂਦੇ ਜੇ। ਨਾ ਤੁਸੀਂ ਨਸ਼ਾ ਤਸਕਰ ਨੂੰ ਫੜਦੇ ਜੇ, ਨਾ ਇਹੋ ਜਿਹੇ ਗੁੰਡੇ ਅਨਸਰ ਨੂੰ ਫੜਦੇ ਜੇ। ਇਹ ਸਾਡੀ ਜਿਹੜੀ ਆ ਸਰਕਾਰਾਂ ਜਿਹੜੀਆਂ, ਉਹ ਸਾਨੂੰ ਕਿਹੜੇ ਬੰਨੇ ਨੂੰ ਲੈ ਕੇ ਜਾਣ ਡਈਆਂ ਵਾ? ਜੇ ਸਾਡੀ ਨੌਜਵਾਨੀ ਆ ਤੇ ਨੌਜਵਾਨੀ ਦਾ ਘਾਣ ਕਰਕੇ ਰੱਖਤਾ। ਜੇ ਸਾਨੂੰ ਕੋਈ ਸ਼ੌਕ ਨਹੀਂਗਾ ਇਸ ਤਰ੍ਹਾਂ ਰੁਲ ਕੇ ਬਹਿਣ ਦਾ, ਦਰੀਆਂ ਤੇ ਬਹਿਣ ਦਾ ਸਾਡਾ ਸ਼ੌਕ ਨਹੀਂਗਾ। ਰੱਜੇ ਪੁੱਜੇ ਘਰਾਂ 'ਚੋਂ ਸਾਰੇ, ਸਾਰਿਆਂ ਦਾ ਗੁਜ਼ਾਰਾ ਬੜਾ ਵਧੀਆ ਹੋਣ ਡਿਆ ਵਾ। ਕੋਈ ਅਸੀਂ ਪੰਜ ਦਵੰਜੀ ਵਾਲੇ ਨਹੀਂਗੇ, ਨਾ ਸਾਨੂੰ ਸਰਕਾਰਾਂ ਦੀ ਲੋੜ ਆ, ਨਾ ਹੀ ਕਿਸੇ ਦੇ ਮਗਰ ਭੱਜਦੇ ਆ। ਵੋਟਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਵਾ, ਕੋਈ ਬਣ ਗਿਆ, ਕੋਈ ਆ ਗਿਆ, ਕੋਈ ਚਲੇ ਗਿਆ, ਸਾਡਾ ਇਹਨਾਂ ਨਾਲ ਕੋਈ ਵਾਸਤਾ ਨਹੀਂ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਸੱਚੇ ਸੁੱਚੀ ਪਾਰਟੀ ਆ ਤੇ ਸੱਚੇ ਸੁੱਚੇ ਬੰਦੇ ਆ ਇਹ। ਜੇ ਇਦਾਂ ਦੇ ਅਕਸ ਖਰਾਬ ਕਰਨ ਵਾਲੇ ਬੰਦਿਆਂ ਦਾ ਤੁਸੀਂ ਨਹੀਂ ਇਨਸਾਫ ਦਿਓਗੇ ਤਾਂ ਕੌਣ ਦਵਾਊਗਾ? ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਇਨਸਾਫ ਲੈ ਕੇ ਜਾਣਾ ਵਾ, ਜਿੰਨਾ ਚਿਰ ਮਰਜ਼ੀ ਲੱਗੇ, ਉਹ ਤੁਹਾਡੀ ਮਰਜ਼ੀ ਆ। ਮੇਰੇ ਤੋਂ ਪਹਿਲਾਂ ਆਗੂ ਬੜਾ ਕੁਝ ਦੱਸ ਕੇ ਗਏ, ਸਾਨੂੰ ਸਾਰੀਆਂ ਗੱਲਾਂ ਖੋਲ੍ਹ ਕੇ ਦੱਸ ਕੇ ਗਏ ਕਿ ਸਾਡਾ ਇਤਿਹਾਸ ਕੀ ਆ ਤੇ ਅਸੀਂ ਕੰਮ ਕੀ ਕਰਦੇ ਆ ਤੇ ਅਸੀਂ ਕਿੱਦਾਂ ਕੰਮ ਕਰਦੇ ਆ ਤੇ ਕਿੱਦਾਂ ਅਸੀਂ ਕੰਮ ਕਰਾਉਣਾ ਜਾਣਦੇ ਆ। ਪਰ ਅਜੇ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ ਕਿ ਜਿਹੜਾ ਉਹਨੂੰ ਬੰਦਿਆਂ ਨੂੰ ਫੋਨ ਕਰਕੇ ਜੇ ਸੱਦਿਆ ਜਾਵੇ ਜਾਂ ਉਹਨਾਂ ਨੂੰ ਚੁੱਕ ਕੇ ਲਿਆਂਦਾ ਜਾਵੇ। ਹਾਲਾਂਕਿ ਉਹਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਚੁੱਕ ਕੇ ਲਿਆਉਣਾ ਚਾਹੀਦਾ ਸੀ, ਉਹਨਾਂ ਨੂੰ ਪਤਾ ਲੱਗਿਆ ਸੀ ਕਿ ਇਹਨਾਂ ਕਾਰਵਾਈ ਕਰਨੀ ਆ। ਅਸੀਂ ਐਸਐਸਪੀ ਦਫ਼ਤਰ ਦੀ ਦਰਖਾਸਤ ਵੀ ਪਹਿਲਾਂ ਦਿੱਤੀ ਆ, ਜਿਹੜੀ ਉਹਨਾਂ ਨੇ ਲਿਖ ਕੇ ਪਾਇਆ ਸੀਗਾ। ਹੁਣ ਜਿਹੜੀ ਕੱਲ੍ਹ ਬੋਲ ਕੇ ਪਾਈ ਆ, ਉਹਦੇ ਬਾਰੇ ਵੀ ਐਸਐਚਓ ਸਾਹਿਬ ਨੂੰ ਪਹਿਲਾਂ ਫੋਨ ਕੀਤਾ ਕਿ ਆਹ ਸਾਡੇ ਤੇ ਕਾਰਵਾਈ ਹੋਣ ਡਈ ਆ ਤੇ ਜਾਂ ਆਹ ਗਲਤ ਅਨਸਰ ਜਿਹੜਾ ਇਹ ਕਰਨ ਡਿਆ, ਇਹਨੂੰ ਇਹ ਤੋਂ ਕਾਬੂ ਪਾਓ। ਉਹ ਤੇ ਕਾਬੂ ਪਾਉਣ ਦੀ ਬਜਾਏ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਜਿਹੜਾ ਸੱਚਾ ਬਣਦਾ ਵਾ, ਪਰਚਾ ਉੱਤੇ ਕੀਤਾ ਜਾਵੇ, ਜੋ ਬਣਦੀ ਕਾਰਵਾਈ ਉੱਤੇ ਕੀਤੀ ਜਾਵੇ ਤੇ ਸਾਰੀ ਸੰਗਤ ਦੇ ਵਿੱਚ ਲਿਆਣ ਕੇ ਉਹਨੂੰ ਅੰਦਰ ਡੱਕਿਆ ਜਾਵੇ। ਤੇ ਸਾਰੀ ਸੰਗਤ ਇਹ ਗੱਲ ਮੰਗ ਕਰਦੀ ਆ ਵੀ ਅਸੀਂ ਓਨਾ ਚਿਰ ਉੱਠਾਂਗੇ ਨਹੀਂ। ਉਹ ਤੁਹਾਡੀ ਮਰਜ਼ੀ ਆ, ਹੁਣ ਲਿਆਉਂਦੇ ਜੇ, ਭਲਕੇ ਲਿਆਉਂਦੇ ਜੇ, ਪਰਸੋਂ ਲਿਆਉਂਦੇ ਜੇ, ਉਹ ਤੁਹਾਡੀ ਮਰਜ਼ੀ ਆ। ਕਿੰਨਾ ਚਿਰ ਆਪਾਂ ਬਹਾਉਣਾ ਵਾ ਸਾਨੂੰ, ਉਹ ਤੁਹਾਡੀ ਮਰਜ਼ੀ ਆ। ਸਾਡਾ ਕੋਈ ਬਹਿਣਾ ਸ਼ੌਕ ਨਹੀਂ ਗਾ। ਜਿਸ ਤਰ੍ਹਾਂ ਹੁਣ ਤਾਜ਼ਾ ਮੜਿਆ ਮੁੱਖ ਮੰਤਰੀ ਕਹਿੰਦਾ ਹੈ ਨਾ, ਇਹ ਜਗ੍ਹਾ ਭਾਲਦੇ, ਵਜ੍ਹਾ ਨਹੀਂ ਗੀ, ਇਹ ਵਜ੍ਹਾ ਵਾ, ਵਜ੍ਹਾ ਵੀ ਦੱਸ ਕੇ ਗਏ ਆ, ਟੇਬਲ ਤੇ ਵੀ ਦੱਸੀ ਆ, ਤੁਸੀਂ ਆਪ ਵੀ ਸੁਣੀ ਆ। ਸਭ ਤੋਂ ਵੱਡਾ ਬੁਰਾ ਕੰਮ ਹੁੰਦਾ ਕਿਸੇ ਦੇ ਕਿਰਦਾਰ ਤੇ ਤੁਸੀਂ ਕਿਰਦਾਰ ਕੁਸ਼ੀ ਕਰਨੀ। ਇਹ ਸਾਡੇ ਕਿਰਦਾਰ ਤੇ ਸੱਟ ਆ, ਇਹ ਕਦੀ ਵੀ ਸਹਿਣ ਨਹੀਂ ਕਰਾਂਗੇ। ਇਹ ਸਾਡੇ ਆਗੂ ਆ। ਮੈਂ ਤੇ ਇਹ ਗਿਣਦਾ ਵੀ ਇਹ ਚੰਗੀਆਂ ਭਲੀਆਂ ਜਾਇਦਾਦਾਂ ਵਾਲੇ ਆ, ਇਹਨਾਂ ਤੇ ਐਡੀ ਵੱਡੀ ਸੱਟ ਵੱਜ ਗਈ ਆ। ਜੇ ਕੋਈ ਮਾਤੜ ਬੰਦਾ ਕਰੇ ਤੇ ਫਿਰ ਇਹ ਕੀ ਕਰਨਗੇ ਭਲਾ? ਜੇ 20,000 ਰੁਪਈਆ ਸਾਈ ਦਿੱਤੀ, ਤਾਂ ਉਹਦਾ 40,000 ਸਾਡਾ ਲੈਣਾ ਬਣਦਾ ਸੀ। ਜੇ ਸਾਡਾ ਤੇਰਾ ਕੋਈ ਟੁੱਟ ਹੋ ਗਈ ਆ ਨਾ ਸੌਦੇ ਚੋਂ, ਭੰਨ ਟੁੱਟ ਹੋ ਗਈ ਆ, ਵੀ ਨਹੀਂ ਕਰਨੀ ਚਾਹੁੰਦਾ, ਉਹਦਾ 20 ਦਾ 40 ਦੇ। ਉਹ ਮੰਗ ਕੀਤੀ ਆ ਸਰਦਾਰ ਸਾਹਿਬ ਨੇ, ਜਿਹਦੀ ਪੈਲੀ ਆ। ਜਥੇਬੰਦੀ ਦੇ ਆਗੂ ਕਿਸੇ ਨੇ ਨਹੀਂ ਕਿਹਾ ਕਿ ਸਾਨੂੰ 20 ਦਾ 40 ਦੇ, ਕਿਉਂਕਿ ਜਿਹਨੇ ਦਿੱਤੇ ਲੈਣੇ ਉਹਨੇ ਆ, ਨਾ ਜਥੇਬੰਦੀ ਨੇ ਲੈਣੇ ਆ ਤੇ ਨਾ ਜਥੇਬੰਦੀ ਨੇ ਦਿੱਤੇ ਆ। ਕਾਰਨ ਇਹ ਆ, ਮਾਤੜ ਬੰਦੇ ਨਾਲ ਖਲੋਣਾ ਸਾਡਾ ਫਰਜ਼ ਬਣਦਾ ਵਾ। ਜੇ ਅਸੀਂ ਖਲੋਂਦੇ ਆ ਤੇ ਇਹ 'ਚ ਮਾੜੀ ਗੱਲ ਕੀ ਆ, ਮੈਨੂੰ ਦੱਸੋ ਤੁਸੀਂ। ਕਿ ਜੇ ਅਸੀਂ ਇਹ ਸਰਦਾਰ ਸਾਹਿਬ ਨਾਲ ਖਲੋਤੇ ਆ, ਨਿਹੰਗ ਸਿੰਘ ਜਥੇਦਾਰ ਨਾਲ ਖਲੋਤੇ ਆ, ਜੇ ਇਹ ਝੂਠਾ ਵਾ ਤੇ ਸਾਨੂੰ ਸਾਬਤ ਕਰ ਦਿਓ। ਪਰ ਗੱਲ ਕੀ ਆ, ਇੱਥੇ ਸੁਣਵਾਈ ਕੋਈ ਨਹੀਂ ਹੋ ਰਹੀ। ਜੇ ਐਸਐਚਓ ਸਾਹਿਬ ਨੂੰ ਗੱਲ ਸਾਰੀ ਦਾ ਪਤਾ ਵਾ, ਸ਼ੀਸ਼ੇ ਵਾਂਗੂ ਸਾਫ਼ ਹੈ ਸਾਰਾ ਕੁਝ ਕਿ ਸੱਚਾ ਕੌਣ ਹੈ ਤੇ ਝੂਠਾ ਕੌਣ ਹੈ, ਫਿਰ ਵੀ ਕਾਰਵਾਈ ਨਹੀਂ ਹੋਣ ਡਈ। ਸਾਨੂੰ ਬਹਿਣਾ ਪੈਣ ਡਿਆ ਵਾ। ਪਰ ਇੰਨੇ ਪੜ੍ਹੇ ਲਿਖੇ ਅਫਸਰ ਹੋਣ ਦੇ ਕਰਕੇ ਵੀ ਜੇ ਸਾਨੂੰ ਇਦਾਂ ਦਾ ਸਾਨੂੰ ਇਨਸਾਫ ਮਿਲਣਾ ਸੀ, ਸਾਨੂੰ ਜਿਹਦੀ ਆਸ ਨਹੀਂ। ਪਰ ਬਹੁਤ ਮਾੜੀ ਗੱਲ ਆ, ਜਿਹੜੇ ਆਪਾਂ ਕਹਿੰਦੇ ਮੁੜ ਕੇ ਸਾਡੇ ਵੱਲੋਂ ਨਾਅਰੇ ਲੱਗਦੇ ਆ ਵੀ ਵੇਖੋ, ਸਾਰੇ ਨਿਤਨੇਮ ਕਰਨ ਵਾਲੇ ਜਥੇਦਾਰ ਸਾਰੇ ਬੰਦੇ ਆ, ਜਿਹੜੀ ਇਹਨਾਂ ਦੇ ਮੂੰਹ ਚੋਂ ਗੱਲ ਨਿਕਲ ਗਈ, ਇਹ ਪਤਾ ਨਹੀਂ ਜੀ ਕਿਹੜੇ ਵੇਲੇ ਪੂਰੀ ਹੋ ਜਾਣੀ ਆ। ਜੇ ਆਪਾਂ ਇਦਾਂ ਦੀਆਂ ਗੱਲਾਂ ਨਾ ਕਢਾਈਏ ਕਿ ਆਪਾਂ ਇਨਸਾਫ ਦਈਏ, ਇਨਸਾਫ ਪਸੰਦ ਅਸੀਂ ਲੋਕ ਆ, ਨਾ ਅਸੀਂ ਕਿਸੇ ਦਾ ਵਾਧਾ ਕਰਦੇ ਤੇ ਨਾ ਹੀ ਕਿਸੇ ਦਾ ਵਾਧਾ ਜਰਦੇ ਆ। ਇਹ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਅਸੀਂ ਧਰਮੇ ਨਾਲ ਆਏ ਆ, ਸਾਰਾ ਕੁਝ ਤਿਆਗ ਕੇ ਆਏ ਆ। ਜਿੰਨਾ ਚਿਰ ਲੰਮਾ ਪਾਓਗੇ ਤੁਹਾਡੀ ਮਰਜ਼ੀ ਆ, ਜਿਹਦੇ ਨਾਲ ਵੀ ਗੱਲ ਕਰਨੀ ਉਹ ਤੁਹਾਡੀ ਮਰਜ਼ੀ ਆ, ਪਰ ਅਸੀਂ ਆਪਣੀ ਇਨਸਾਫ ਲਏ ਤੋਂ ਬਿਨਾਂ ਨਹੀਂ ਜਾਣਾ। ਮੈਂ ਆਪਣੀਆਂ ਸਾਰੀਆਂ ਗੱਲਾਂ ਕਰਦਾ ਆ, ਹੁਣ ਤੁਹਾਡੇ ਨਾਲ ਖਿਮਾ ਦਾ ਜਾਚਕ ਹਾਂ। ਬੁਲਾਓ ਮੇਰੇ ਨਾਲ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।